ਓ ਅੰਕਲ ਜੀ, ਕਿਵੇਂ ਆ? ਆਹ ਦੇਖ ਸਾਡੇ ਪਿੰਡ ਦੇ ਜੀ। ਹੋਰ ਅੰਕਲ, ਹਾਏ ਕਰ ਦੋ। ਹਾਂਜੀ, ਹਾਂਜੀ, ਚੱਕੋ ਜੀ। ਆਹ ਸਾਡੇ ਪਿੰਡ ਦੇ ਆਕੜੀਆਂ ਵੀ ਬਹਿੰਦੀਆਂ ਨੇ ਕੁੜੀਆਂ। ਆ ਜੱਸੂ ਡਰੀ ਜਾਂਦਾ ਵਾ, ਆ ਜੱਸੂ ਡਰਦਾ ਵਾ, ਆ ਜੱਸੂ ਡਰੀ ਜਾਂਦਾ ਜੀ ਕੱਲਾ, ਬਾਹਲਾ ਡਰਦਾ ਯਾਰ। ਆ ਜੱਸੂ ਨੂੰ ਲਾ ਕੇ। ਆ ਪਿੰਡ ਦੇ ਬੰਦੇ ਮਿਲ ਗਏ। ਓਏ ਅੰਕਲ, ਸਾਡੇ ਪਿੰਡ ਦੇ ਤੇਜੀ ਅੰਕਲ, ਆ ਅੰਕਲ ਸਾਡੇ ਪਿੰਡ ਦੇ ਨੇ ਵੀਰੋ। ਓਏ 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 ਸਿਰਾ, ਸਾਡੇ ਪਿੰਡ ਦੇ ਬੰਦੇ ਅੱਜ ਮਿਲ ਰਹੇ ਨੇ ਸਾਰੇ। ਓ ਮਹਾਵੀਰ ਗਾਂਧੀ, ਆ ਗਾਂਧੀ। ਆਹ ਦੇਖੋ ਜੀ, ਬਲਦੀਪ ਨੂੰ ਗ੍ਰੀਨ ਔਰ ਸਾਰਾ ਮਿਲ ਗਿਆ। ਆ ਚੱਲਿਆ ਜੀ ਹੁਣ ਮੈਂ। ਲੋ ਜੀ ਵੀਰੋ, ਅੱਜ ਆ ਪਹੁੰਚਿਆ ਜੀ ਛਪਾਰ ਮੇਲਾ, ਜੋ ਕਿ ਬਹੁਤ ਜ਼ਿਆਦਾ ਵਾਇਰਲ ਆ ਇਹ ਮੇਲਾ। ਤੇ ਆਹ ਹੀ ਚੱਲੇ ਜੀ ਮੇਲੇ ਦੇ, ਹੁਣ ਤੁਹਾਨੂੰ ਦਿਖਾਉਣਾ ਚੰਡੋਲ ਕਿਸ਼ਤੀਆਂ ਕੁਸ਼ਤੀਆਂ, ਜੋ ਕਿ ਫੁੱਲ ਨਜ਼ਾਰੇ ਆ ਜੀ। ਆਹ ਦੇਖੋ ਜੀ, ਕਹਿੰਦੇ ਬਹੁਤ ਨਜ਼ਾਰਾ ਆ ਰਿਹਾ, ਤੁਹਾਨੂੰ ਦਿਖਾਉਣੇ ਆ ਆਪਾਂ। ਵੱਜੇ ਆ ਜੀ 8। ਆ ਚੱਲੇ ਜੀ। ਆ ਤੇਜੀ ਮਾਮਾ, ਕਿਵੇਂ ਆ ਮੁੰਡਿਆ? ਸਿਰਾ। ਆ ਚੱਲੇ ਜੀ, ਆ ਜਾਂਦੇ ਆ ਜੀ ਮੇਲੇ ਤੇ ਹੁਣ।
ਫੇਰ ਕੀ ਹੋਇਆ ਕਿ ਕਾਲੀ ਵਾਲਾ ਮਾਸੀ।
ਓ ਅੰਕਲ ਜੀ, ਕਿਵੇਂ ਆ? ਆਹ ਦੇਖ ਸਾਡੇ ਪਿੰਡ ਦੇ ਜੀ। ਹੋਰ ਅੰਕਲ, ਹਾਏ ਕਰ ਦੋ। ਹਾਂਜੀ, ਹਾਂਜੀ, ਚੱਕੋ ਜੀ। ਆਹ ਸਾਡੇ ਪਿੰਡ ਦੇ ਬੰਦੇ ਜੀ ਫਿਰਦੇ ਆ ਮੇਲੇ ਤੇ ਅੱਜ। ਆ ਆ ਦੇਖੋ ਜੀ, ਬਲਦੀਪ ਨੂੰ ਗ੍ਰੀਨ ਔਰ ਸਾਰਾ ਮਿਲ ਗਿਆ। ਆ ਚੱਲਿਆ ਜੀ, ਉਹਨੂੰ ਮਿਲਣ ਚੱਲਿਆ। ਦੇਖੋ,
ਅੱਧ ਘਰੇ ਗਿਆ, ਘਰੇ ਗਿਆ ਉਹ ਤਾਂ।
ਅੱਧ ਮੇਲਾ ਮੁੜ ਕੇ ਆਇਆ, ਅੱਧ ਮੇਲਾ, ਮੇਲਾ ਤਾਂ ਮਗਰ ਰਹਿ ਗਿਆ। ਅੱਧ ਮੇਲਾ ਮੁੜ ਕੇ ਆਇਆ। ਆ ਬਲਦੀਪ ਦਾ ਚੱਕਾ ਦੇਖ ਰਹੇ, ਅੱਧ ਮੇਲਾ ਮੁੜਿਆ। ਓਏ ਹੋਏ। ਕਿੱਥੇ ਆ? ਉਹੀ ਸਾਲੇ ਮਾਰੀ ਜਾਂਦੇ ਨੇ। ਓਏ ਪਤਾ ਨਹੀਂ ਨੂੰ ਹੀ ਮਾਰੀ ਜਾਂਦਾ ਬਲਦੀਪ ਯਾਰ। ਅੱਧ ਮੇਲਾ ਕਰਤਾ, ਅੱਧ ਮੇਲਾ। ਉਹ ਕਿੱਥੇ ਆ? ਹੈਗਾ ਵਾ? ਓਏ ਮੈਂ ਦੇਖਿਆ ਹੀ ਨਹੀਂ। ਓਹੋ, ਕੰਮ ਹੋ ਗਿਆ ਪੱਧਰੀ ਦਾ। ਉਹ ਨਹੀਂ, ਪੈ ਜੂਗੀ, ਪੈ ਜੂਗੀ ਉਹ ਤਾਂ। ਮੇਲਾ ਲੱਗ ਰਿਹਾ ਇੱਥੇ, ਬਹੁਤ ਜ਼ਿਆਦਾ ਭੀੜ ਆ ਸਵੇਰ ਨਾਲ। ਆ ਬੱਬੀ ਫਿਰਦਾ, ਸਾਡੇ ਪਿੰਡ ਦਾ ਬੱਬੀ। ਆ ਬੱਬੀ ਫਿਰਦਾ ਵੀਰੇ, ਵਾਲੀਬਾਲ ਪਲੇਅਰ ਹੋ ਵੀਰੇ, ਪੂਰਾ ਤਗੜਾ ਪਲੇਅਰ ਆ ਜੀ, ਬੱਬੀ ਫਿਰਦਾ। ਅੱਜ ਮੇਲੇ ਤੇ ਬਹੁਤ ਜ਼ਿਆਦਾ ਮਿਲ ਰਹੇ ਨੇ।
ਆਹ ਕਰਦੇ ਆ ਮੇਲੇ ਦੇ ਲਈ ਕਿੰਨਾ ਜ਼ਿਆਦਾ ਭੀੜ ਆ। ਉਹ ਥੋੜਾ ਮੈਨੂੰ ਇਹ ਤਾਂ ਘੁਮਾਦਾ ਦੇਖੋ ਜੀ ਹੈਲਮਰ।
ਕੁਛ ਨਹੀਂ ਹੁੰਦਾ ਯਾਰ।
ਤੇ ਜਿਹਦੇ ਹੱਡੀਆਂ ਬਾਹਰ ਆ ਜਾਣਗੀਆਂ। ਓਏ ਫੋਨ ਆ ਗਿਆ।
ਚੱਪਲ
ਚੱਪਲ ਆ ਗਿਆ, ਫੋਨ ਆਇਆ।
ਚੱਪਲ ਆ ਗਈ।
ਮੈਨੂੰ ਲੱਗਿਆ ਫੋਨ ਆ ਗਿਆ। ਉਹ ਰੋਕ ਤੇ।
ਬਾਹਰ ਉਂਗਲਾਂ ਉਹਦੇ ਹੱਥ ਮਾਰਦਾ, ਉਹਦੇ ਰੋਕ ਦੇ ਕਹਿੰਦਾ।
ਉਹਦੀ ਆ ਦੇਖੋ ਡਰ ਗਿਆ। ਓਏ
ਵੀਡੀਓ ਬਣਾਈ ਉਹਦੀ ਕਹਿੰਦਾ ਰੋਕ। ਉਹਦੇ ਹੱਥ ਮਾਰ।
ਵੀਰੇ ਝੂਲਾ ਪੂਰਾ ਕਰਕੇ ਹਟਦੇ ਆ।
ਓਏ ਓਏ, ਉਹ ਕਹਿੰਦਾ ਰੋਕ ਲੋ, ਇਹ ਟੱਟੀ ਆ ਗਈ।
ਵੀਰੇ ਉਹ ਨਹੀਂ ਲਾਉਂਦਾ ਵੀਰੇ।
ਗਲ ਚ ਆ ਗਏ ਉਹਦੇ।
ਉਹ ਡਰ ਗਿਆ। ਓਏ ਆਜੋ ਆਜੋ, ਮਾੜੇ ਵੀਡੀਓ ਬਣਾਈਏ।
ਆਜਾ ਮਾੜੇ ਕੋਲ ਦੇਖਦਾ, ਉੱਧਰੋਂ ਦੇਖੀ।
ਆਹ ਬੈਠਾ ਬਾਈ ਤਾਂ। ਆਹ ਦੇਖ ਲਓ ਜੀ, ਜਵਾਕੜੀਆਂ ਵੀ ਬਹਿੰਦੀਆਂ ਨੇ ਕੁੜੀਆਂ। ਆ ਜੱਸੂ ਡਰੀ ਜਾਂਦਾ ਵਾ, ਆ ਜੱਸੂ ਡਰਦਾ ਵਾ, ਆ ਜੱਸੂ ਡਰੀ ਜਾਂਦਾ ਜੀ ਕੱਲਾ, ਬਾਹਲਾ ਡਰਦਾ ਯਾਰ।
ਜਸਨਾ ਨਹੀਂ ਡਰਦਾ।
ਸਾਰੇ ਨੇ। ਆ ਟਿਕਟ ਲਾ ਦੇ। ਆ ਜੱਸੂ ਮੇਰਾ ਪੂਰਾ ਪੰਪ ਲਾ ਰਿਹਾ, ਪੂਰੇ ਪੰਪ, ਤਾਂ ਵੀ ਨਹੀਂ ਪੈਂਦਾ ਬਹਿੰਦਾ। ਆ ਦੇਖ, ਆ ਦੇਖ।
ਬਿਠਾਉਣਗੇ ਉਹਦੇ ਕੁੜੀਆਂ ਦੀ।
ਐ ਹੈ ਪਾ ਇਹ ਚ ਬਿਠਾਉਣਾ।
ਓਏ ਜੱਸੂ, ਲੈਵਨ ਦੀ ਬੈਗ ਹੋਰ ਜਾਊ ਤੂੰ ਤੇਰੀ ਮਾਂ ਦੀ।
ਵੇ ਜੱਸੂ ਨੂੰ ਪੂਰਾ ਪੰਪ ਲਾ ਕੇ ਇਹਨੇ ਬਹਿੰਦਾ ਨਹੀਂ ਪਰ।
ਜੱਸੂ, ਉਹ ਰੇਵੀਆ ਤੈਨੂੰ ਆਏ।
ਮੇਰਾ ਤਾਂ ਲੜਾਈ ਕਰੇਗਾ। ਮੂੰਹ ਸੱਟ ਕੇ ਬਹਿਣਾ। ਚਲੋ ਜੱਸੂ ਬਹਿ ਜਾ। ਓਏ ਆ ਵੀਰੇ, ਉਹ ਲੈ ਲਾ ਓਏ, ਟਿਕਟ ਲੈ ਲਈ ਜੱਸੂ ਨੂੰ ਲਾ ਕੇ। ਜੱਸੂ ਮਜ਼ਾ ਆਇਆ ਪੂਰਾ, ਗੱਜ ਕੇ ਆਇਆ। ਰੋਜ਼ ਕੋਈ ਡਰ ਨਹੀਂ ਯਾਰ, ਗੇੜੇ ਵਾਲੇ ਘੱਟ ਘੁਮਾਏ ਨੇ। ਕੁਛ ਡਰ ਨਹੀਂ ਲੱਗਿਆ ਵਾ ਤਾਂ ਉਹੀ ਆ ਛੜਿਆ ਜਿਹਾ।
ਕਰੀ ਜਾਂਦੇ ਨੇ।
ਬੱਲਾ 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 ਓਏ।
ਬੱਲਾ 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 ਬੱਲਾ। ਲੋ ਜੀ, ਆਹ ਕਹਿੰਦੇ ਇਹਨੂੰ ਕਹਿੰਦਾ ਟੇਢਾ ਚੰਡੋਲ। ਤੁਹਾਨੂੰ ਅੱਜ ਰਾਤ ਨੂੰ, ਲੋ ਜੀ ਲੋ, ਆਪਣੇ ਪਿੰਡ ਦੇ ਬੰਦੇ ਮਿਲ ਗਏ। ਓਏ ਅੰਕਲ, ਸਾਡੇ ਪਿੰਡ ਦੇ ਤੇਜੀ ਅੰਕਲ, ਆਹ ਅੰਕਲ ਸਾਡੇ ਪਿੰਡ ਦੇ ਨੇ ਵੀਰੋ। ਓਏ ਕਿਵੇਂ ਅੰਕਲ? ਆ ਕੋ ਖਵਾ ਦੇ, ਆ ਕੱਲਾ ਫਿਰਦਾ। ਓਏ ਖਵਾ ਦੇ ਕੁਛ। ਓਏ ਆ ਗਿਆ, ਆ ਗਿਆ ਵੀਰੋ, ਆ ਗਿਆ।
ਆ ਨਾਲ ਸਵਾਰਨੀ ਵਾਲਾ।
ਓਏ ਆ ਪੈਸੇ ਮੰਗਦਾ, ਦੇ ਦੇ, ਮੰਗ ਦਿੰਦੇ ਨਹੀਂ। ਪੈਸੇ ਮੰਗਦਾ, ਬਸ ਸੇਵਾ ਸੁਵਾ ਕਰ। ਮੈਂ ਦਊਂ ਇਹਨੂੰ ਪੈਸੇ, ਖਵਾਉਂਗਾ। ਖਾਣੇ ਆ ਚੀਜ਼ੀ, ਖਾਣੀ ਆ ਪੁੱਤ ਚੀਜ਼ੀ? ਆ ਜਾ ਵਾ, ਪਿੰਡ ਦੇ ਬਾਹਲੇ ਮਿਲ ਰਹੇ ਨੇਗੇ।
ਭੀੜ 'ਚ ਗੱਡੀ ਚੱਲਦੀ ਆ ਬਾਈ।
ਬਾਈ ਚੱਲਦੀ ਆ, ਬਾਈ ਚੱਲਦੀ ਆ, ਪੁਲਿਸ ਵਾਲੇ ਰੋਕਦੇ ਨਹੀਂ ਹੈਗੇ। ਹੋ ਗਿਆ ਗੱਡੀ। ਬੱਲੇ ਬੱਲੇ ਬੱਲੇ, ਮਾਹੌਲ ਬਹੁਤ ਵਧੀਆ ਹੈ ਉਰੇ। ਆ ਭੂਤ ਬੰਗਲਾ ਜੀ, ਆ ਕੋਈ ਚੱਜ ਦਾ ਨਹੀਂ ਹੈਗਾ ਭੂਤ ਬੰਗਲਾ, ਊਈਂ ਆ, ਨਕਲੀ ਆ। ਤੇਰੇ ਆੜੀ ਆ ਗਏ, ਤੇਰੇ ਆੜੀ ਵੀ ਤੇ।
ਆੜੀ। ਓਏ ਕੱਟ ਕੁੱਟ ਪਾਈ ਫਿਰਦਾ।
ਖੜ ਜਾ, ਖੜ ਜਾ, ਆਉਣ ਦੇ। ਸਾਡੇ ਪਿੰਡ ਦੇ ਬਾਹਲੇ ਨੇ। ਹਾਂਜੀ ਹਾਂਜੀ, ਬਹੁਤ ਤਕੜੇ ਓਏ। ਸਾਡੇ ਪਿੰਡ ਦੇ ਬੰਦੇ। ਓਏ ਓਏ ਸਿਰਾ। ਲੋ ਜੀ, ਆਪਣੇ ਪਿੰਡ ਦੇ ਅੱਜ ਬਾਹਲੇ ਮਿਲ ਰਹੇ ਨੇ ਬੰਦੇ। ਅੱਜ ਵੀਰੇ ਬਹਾਨਾ ਮੇਲਾ ਹੈ ਤਾਂ। ਆ ਵੀ ਅੰਕਲ ਨੇ ਆਪਣੇ ਪਿੰਡ ਦੇ, ਮਿਲੋ।
ਤੋਂ ਬਣਾ ਮਲੋਟ ਤੋਂ ਫਰੀ।
ਹਾਂ।
ਸੀਨ ਵਾਲਾ ਮਲੋਟ ਤੋਂ।
ਹਾਂਜੀ, ਆ ਦੇਖੋ। ਓਹੋ, ਗੱਡੀ ਆ ਗਈ, ਗੱਡੀ। ਅੱਜ ਪਿੰਡ ਦੇ ਬਾਹਲੇ ਜ਼ਿਆਦਾ ਮਿਲ ਰਹੇ ਨੇ ਲੱਗਦਾ ਵੀਰੋ।
ਮਗਰ ਦੇਖ।
ਆ ਊਂਟ ਆ ਗਿਆ, ਊੜਾ ਊਂਟ ਦੇਖ ਲਓ ਜੀ, ਜਿਹਨੇ ਨਹੀਂ ਦੇਖਿਆ। ਸਾਡੇ ਪਿੰਡ ਦੇ ਬੰਦੇ ਅੱਜ ਮਿਲ ਰਹੇ ਨੇ ਸਾਰੇ। ਓ ਮਹਾਵੀਰ ਗਾਂਧੀ, ਆ ਗਾਂਧੀ ਕਿਵੇਂ ਆ ਸਿਰਾ? ਅੱਜ ਓ ਆ ਸਾਰੇ ਆਏ ਫਿਰਦੇ ਆ। ਓ ਮਾਏ ਇੱਧਰ ਗੇਮਾਂ ਨੇ ਗੀਆਂ।
ਪਰਨੇ ਦੀ ਵੀਡੀਓ ਬਣਾ।
ਆ ਬਚਪਨ ਦੀ ਖੇਡ ਆ ਗਈ ਜੀ, ਹੁਣ ਬਿਠਾਉਂਦੇ ਨਹੀਂ ਹੈਗੇ। ਆ ਜਹਾਜ਼ ਆ ਗਿਆ ਇੱਧਰ, ਇੱਧਰ ਗੱਡੀ ਆ ਗਈ। ਦੇਖ ਲਓ, ਦੇਖ ਲਓ। ਆ ਚੀਕਾਂ ਜਿਹੀਆਂ ਕਿੱਧਰ ਮਾਰਦਾ, ਇੱਧਰ ਵੀ ਊਂਠ ਹੈਗਾ ਬਾਈ। ਵਾਹ ਜੀ ਵਾਹ। ਉਹ ਭੂਤ ਬੰਗਲਾ ਨਹੀਂ ਦੇਖਣਾ ਕਿਸੇ ਨੇ? ਭੂਤ ਬੰਗਲਾ। ਉਹ ਇੱਧਰ ਵੀ ਊਂਠ ਆ ਗਿਆ ਜੀ, ਪੂਰਾ ਊਂਠ। ਲੋ ਜੀ ਵੀਰੋ, ਆ ਤੁਹਾਨੂੰ ਮੇਲੇ ਦੇ ਦੁਬਈ ਲੈ ਕੇ ਜਾਣਾ, ਦੁਬਈ। ਦੁਬਈ ਨਾ ਦੁਬਈ, ਇਹਨਾਂ ਨੂੰ ਦਿਖਾਉਣਾ। ਆ ਤੁਹਾਨੂੰ ਦੁਬਈ ਲੈ ਕੇ ਜਾਣਾ, ਦੁਬਈ ਓਏ। ਆਇਓ, ਆ ਗਏ ਦੁਬਈ ਚ ਲੋ। ਆ ਗਏ ਦੁਬਈ। ਆ ਦੁਬਈ ਆ ਗਏ ਜੀ। ਮਛਲੀਆਂ ਹੀ ਨੇ ਇੱਥੇ। ਬੱਲਾ ਬੱਲਾ ਬੱਲਾ, ਦੁਬਈ ਚ ਆ ਗਏ। ਲੈ ਜੀ, ਨਜ਼ਾਰਾ ਲੈ ਲਓ ਜੀ ਆ ਕੇ ਦੁਬਈ ਚੋਂ। ਦੁਬਈ ਦਾ ਨਜ਼ਾਰਾ ਕਹਿੰਦੇ ਵੀਰੋ ਇੱਥੋਂ ਲੈ ਸਕਦੇ ਛਪਾਰ ਮੇਲੇ ਵਿੱਚ। ਦੇਖ ਲਓ। ਯੋਕੋ ਵੀਰੋ, ਮੱਛੀਆਂ ਹੀ ਮੱਛੀਆਂ ਦੇਖੋ ਉਰੇ ਆ ਕੇ। ਮੱਛੀਆਂ, ਮੱਛੀਆਂ। ਇਹ ਬਾਈ, ਆਹ ਪਤਾ ਨਹੀਂ ਜੀ ਕੀ ਆ। ਕਲੀ HD ਨਹੀਂ ਹੈ, ਅੱਛਾ, ਜ਼ੂਮਿੰਗ ਆ ਵੀ ਬਹਿ ਕੇ ਦੇਖਣ ਲਈ। ਕੋਈ ਦੀਂਹਦਾ ਨਹੀਂ ਪਰ।
ਹਲੋ।
ਕੋਈ ਦੀਂਹਦਾ ਨਹੀਂਗਾ। ਆ ਫੁੱਦੂ ਆ ਜੀ, ਜਮਾ ਮਜ਼ਾ ਨਹੀਂ ਆਇਆ। ਤਾਂ LED ਤੇ ਲਾ ਕੇ ਦੇਖਾਂਗੇ ਆਪਾਂ। ਆ ਮੱਛੀਆਂ ਫੇਰ ਆ ਕੇ ਦੁਬਈ ਚ। ਦੁਬਈ ਮੱਛੀ ਵਾਲਾ। ਹੈਂ?
ਖੂਨਦਾਨ ਕਰ। ਜਸ਼ਨ ਆ ਗਿਆ।
ਜਸ਼ਨ ਵੀਰ ਜੀ, ਖੂਨਦਾਨ ਕਰ ਦੋ।
ਜਸ਼ਨ।
ਜਸ਼ਨ ਵੀਰ ਜੀ ਕਹਿੰਦਾ ਨਾਲ। ਲੈ ਵੀਰੋ, ਮੇਲਾ ਫੇਰ ਦੁਬਾਰਾ ਤੋਂ ਚੰਡੋਲ ਕਿਸ਼ਤੀਆਂ ਦਿਖਾ ਦਈਏ। ਪਰ ਚੰਡੋਲ ਹੀ ਦਿਖਦਾ, ਕਿਸ਼ਤੀਆਂ ਦੀਂਹਦੀਆਂ ਨਹੀਂ। ਲਓ ਜੀ ਵੀਰੋ, ਦੇਖ ਲਓ। ਵਾਹ ਜੀ, ਆਹ ਮਸ਼ਹੂਰ ਛਪਾਰ ਦਾ ਮੇਲਾ। ਇੱਧਰ ਮੌਤ ਦਾ ਖੂਹ ਲਾਇਆ। ਓ ਬੱਲੇ ਬੱਲੇ ਬੱਲੇ। ਆ ਮੇਲੇ ਚ ਆਇਆ, ਦੇਖ ਸਕਦੇ ਹੋ ਜੀ, ਵੀਡੀਓ ਬਣਾਉਣ ਵਾਲਾ।
ਖੇਲ ਚਾਲੂ ਹੁਣੇ ਸ਼ੁਰੂ ਹੋਣ ਲੱਗਿਆ।
ਬਣਾ ਲਓ।
ਕਾਰ ਚੱਲੂਗੀ, 2 ਨੰਬਰੀ ਕਾਰ। ਨਾਲ ਬੁਲਟ ਚੱਲੂਗੀ।
50 ਚ ਬਣਾਉਂਦੇ ਨੇ ਉਹ।
2 ਨੰਬਰੀ ਕਾਰ, 4 4।
ਬੱਲਾ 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 ਬੱਲਾ, ਮੇਲਾ ਛਪਾਰ ਦਾ। ਜੀ ਕੱਲ੍ਹ ਆਪਾਂ ਇੱਥੇ ਆਏ ਸੀਗੇ, ਇੱਥੇ ਸਾਡਾ ਭੈਣਾ 75 ਸੀਗਾ ਤੇ ਉਹ ਸੀਗਾ 65। ਸਾਲਾ ਵਧਾਈ ਦਿੱਤਾ, 9500 ਕਰਤਾ ਲੈ। ਉਹ ਓਨੇ ਰੇਟ ਆ, 50 ਰੁਪਏ ਆ। ਠੱਗ ਨੇ ਸਾਲੇ। ਭਾਜੋ। ਐ ਫੋਨ ਹੁੰਦੇ ਲੈ, ਪੈਸੇ ਮੰਨੇ ਨਹੀਂ ਜਾਂਦੇ। ਉਹਦੇ ਹੱਥ ਗਲਤ ਨੇਗੇ। ਲੈ, ਐ ਪਾ, ਦੂਜੇ ਲੋਟ ਪਾ ਲਾ।
ਨਹੀਂ ਹੁਣ ਇਹ
ਇਹਦਾ ਮੂੰਹ ਹੁਣੀ ਘੁੱਟਣ ਲੱਗ ਗਿਆ।
ਸਾਲਾ ਮੇਰਾ ਕੱਲ੍ਹ ਨਹੀਂ ਮੇਰੇ ਤੋਂ ਹੋਇਆ ਹੈਗਾ ਇਹ।
ਟਾਈਮ ਹੋਇਆ ਤਾਂ ਗਿਆ। ਇਹ ਕਿੱਥੇ ਲਾ ਲੂ?
ਨਹੀਂ ਲੱਗਣੇ, 30 ਸਕਿੰਟ ਲਾਊ। 30 ਲਾਊ, 30 ਲਾਊ।
35 ਕਰੂਗਾ ਨਾ।
30 ਵੀ 20 ਮੁੱਕ ਗਏ।
ਕਿੰਨੇ?
20 ਹੋਣਗੇ ਤਾਂ।
ਇਹ ਐ ਪਾ ਲੈ ਹੱਥ, ਦੂਏ ਲੋਟ ਘੁਮਾ ਦਿੰਦੇ ਜੇ, ਐ ਘੁਮਾ ਦਿੰਦੇ ਆ।
20 ਦਾ ਸਾਲਾ ਇਹ ਚ ਨਹੀਂ ਹੋਇਆ ਹੈਗਾ, 20 ਆ। 20 ਦੇਖ ਲੈ, ਪੀ ਦਾ ਨਾਮ ਗਿਆ ਅੱਜ ਤਾਂ ਵੀਰੇ। ਦੇਖ ਲੈ ਸਹੀ ਕਿਵੇਂ ਆ। ਉਹ ਰੇਤਾ ਲਾ ਰੇਤਾ।
ਓਏ ਉਹ ਦੂਜੇ ਲੋਟ ਲੱਗ ਜਾਂਦਾ।
ਵੀਰ ਦੇਖ ਲੈ ਸਹੀ ਕਿਵੇਂ ਆ।
ਓਏ ਐ ਠੀਕ ਆ, ਜਿਵੇਂ ਉਹਨੂੰ ਠੀਕ ਆ ਉਵੇਂ ਲਾ।
ਬਸ ਸਹੀ ਆ, ਕਿਵੇਂ ਮਰਜ਼ੀ ਕਰ ਲਾ। ਚੱਲ ਬਾਈ ਲਾਤਾ। ਚੱਕੋ ਵੀਰੋ, ਪੀ ਦਾ ਨਾਮ ਗਿਆ।
95 ਸੈਕਿੰਡ, ਤੂੰ ਤਾਂ ਇੰਨਾ ਤੇ ਰੁਕ ਗਿਆ ਸੀ। ਮੈਂ 80 ਸੈਕਿੰਡ ਰੁਕ ਗਿਆ ਸੀ।
20 ਮਿੰਟ ਹੋਰ ਰੁਕ ਜਾਂਦਾ। ਜਾਂ ਕੱਲ 75 ਚ ਮਿਲਦਾ ਸੀ, ਉਹ 500 ਦਾ 75 ਚ ਮਿਲਦਾ ਸੀ ਕੱਲ। ਕੱਲ ਮੈਂ ਨਾਮ ਕੇ ਗਿਆ ਵੀ ਤਾਂ ਗਿਆ। ਓ ਹਿੱਲੀ ਨਾ। ਕਿੰਨਾ ਬਾਈ? 30। 30 ਦਾ ਸਾਲਾ ਕੱਲ ਤਾਂ ਮੈਂ ਬਹੁਤ ਲਾ ਗਿਆ ਸੀ।
ਤੂੰ ਥੋੜਾ
ਸਹੀ ਨਹੀਂ ਹੈਗਾ। ਆ ਜਾਰੀ ਦਾ ਕਰਤਾਰ ਮਿਲ ਗਿਆ ਜੀ। ਯਾਰ ਚ ਕਰਤਾਰ ਕੱਲਾ ਕੱਲਾ ਸਾਲਾ। ਛੱਡ ਛੱਡ ਭੈਣ ਦੇ ਦੇ। ਯਾਰਾਂ ਚ ਕਰਤਾਰ ਕਰ ਗਿਆ। ਉਹ ਦੇਖੋ ਉਧਰ ਭਾਈ ਝੋਟਾ ਲੱਗਿਆ ਹੋਇਆ। ਗਿਆ ਗਿਆ ਹੁਣ ਜਾਊ। ਲਾ ਗਿਆ।
ਮੈਂ ਗੁੰਮ ਗਿਆ।
60 60 75 ਜੀ ਨਾਮ ਕੇ ਬਾਈ, ਉਹ ਵੀ ਨੀ ਲੱਗਦਾ। ਮਾਰੀ ਯਾਰ ਵੀਡੀਓ ਬਣਾਈਏ ਮਾੜੀ ਜੀ।
ਕਿੱਧਰ ਨੂੰ ਗਏ ਹੋ?
ਵਾਹ ਜੀ ਵਾਹ, ਬਾਈ ਦਾ ਟੈਲੈਂਟ ਦੇਖੋ ਬਾਈ। ਓਏ ਆਪਾਂ ਵੜ ਗਏ ਵੀਰੋ ਪਾਰ, ਉਹ ਸੌਰੀ ਸੌਰੀ, ਬਾਜ਼ਾਰ ਚ, ਬਾਜ਼ਾਰ ਚ ਵੜ ਕੇ। ਲੋ ਜੀ ਦੇਖ ਲਓ ਸਮਾਨ ਕਿਹਨੇ ਦੇਖਣਾ। ਆ ਸਿੱਧੂ ਮੂਸੇ ਦੀ ਗੱਡੀ ਨਹੀਂ ਲੈਣੀ, ਜੀਪ ਲੈਣੀ ਆ ਦੱਸ ਦੋ, ਦਵਾ ਦਿੰਦਾ ਮੈਂ। ਦੇਖ ਲਓ ਕੋਈ ਚੀਜ਼ ਚੂਜ਼ ਵਧੀਆ ਹੁੰਦੀ ਆ। ਓਏ ਖਾਜ ਕਰਨ ਨੂੰ ਨਹੀਂ ਲੈਣਾ ਕਿਸੇ ਨੇ। ਤੂੰ ਵੀ ਖਾਜ ਚਮਨ ਖਾਜ ਹੁੰਦੀ ਆ ਚਮਨ।
ਕੀੜੀ ਲੜ ਗਈ।
ਕੀੜੀ ਲੜ ਗਈ, ਦਵਾ ਲਾ ਕੇ।
ਹੁਣ ਭੈਣ ਦਾ ਮਜ਼ਾ ਡੀਸੀ ਯਾਦ ਕਰਾ ਦੂ।
ਉਹ ਡਮਰੂ ਵੀ ਆ। ਚਲੋ ਵੀਰੋ ਸਸਤਾ ਮੋਲ ਆ ਗਿਆ ਜੀ, ਸਸਤੇ ਮੋਲ ਚ ਆਪਾਂ ਅੱਜ 10 ਰੁਪਏ ਸੇਲ, 10 ਰੁਪਏ ਸੇਲ ਚ ਕੋਈ ਮਰਜ਼ੀ ਚੱਕੋ ਇੱਥੋਂ। ਵਾਲੀਬਾਲ ਬਾ ਮਹਿੰਗੀ ਆ। ਸਸਤੇ ਦੁਕਾਨਾਂ ਚ ਆ ਗਏ ਆਪਾਂ ਜੀ ਮੋਲ ਚ। ਸੇਲ ਹੀ ਸੇਲ ਚੱਲਦੀ ਉਰੇ। ਉਰੇ ਆਪਣਾ ਕੰਮ ਨਹੀਂ ਹੈਗਾ, ਬੁੜੀਆਂ ਦਾ ਕੰਮ ਉਰੇ ਜ਼ਿਆਦਾਤਰ। ਲਓ ਜੀ 20 ਰੁਪਏ ਸੇਲ, 20 ਰੁਪਏ ਸੇਲ, 20 ਰੁਪਏ ਸੇਲ, 20 ਰੁਪਏ ਸੇਲ। ਇੱਧਰ ਆ ਬਈ 60 ਰੁਪਏ ਸੇਲ।
ਆ ਗਏ ਲਓ ਜੀ, ਆ ਗਏ ਮੇਲੇ ਚ ਬਾਹਰ। ਲਓ ਜੀ, ਆ ਗਾਹਾਂ ਦੇ ਬਾਜ਼ਾਰ ਚ ਆ ਗਏ। ਇਧਰੋਂ ਖਤਮ ਨਹੀਂ ਹੈਗਾ, ਸਟਾਰਟ ਹੈ ਜੇ। ਬੱਲਾ ਬੱਲਾ ਬੱਲਾ, 10 ਰੁਪਏ ਜੀ। ਇਹਦਾ ਮੈਂ ਕਹਿੰਦੇ ਜੀ 8:30 ਹੋਇਆ, ਮੇਲਾ ਬੰਦ ਕਰ ਦਿੰਦੇ 8:30। ਆ ਚੱਲੇ ਹੁਣ ਘਰੇ, 8:30 ਮੇਲਾ ਬੰਦ ਕਰ ਦਿੰਦੇ ਇੱਧਰੋਂ। ਉਹ ਦੁਕਾਨਾਂ ਦੁਕੂਨਾਂ ਲਾ ਦੇ ਪਰਦੇ ਇਹਨਾਂ ਨੇ ਬੰਦ ਕਰਤੀਆਂ। ਤੇ ਚਲੋ ਫਿਰ ਆ ਜਾਓ।